ਜਿਵੇਂ ਮੈਂ ਫਿਰ ਸਰਦਪੀ ਇਸ ਮੌਕੇ ਤੇ ਖੜਾ ਹਾਂ ਹਾਂ ਟੱਚ ਕਰੋ ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਸਵਾਗਤ ਹੈ ਵੈਲਕਮ ਤੁਹਾਡਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਜੀ ਔਰ ਹੁਣੇ-ਹੁਣੇ ਜਿਨ੍ਹਾਂ ਨੇ ਜੁਆਇਨ ਕੀਤਾ ਰਾਹੁਲ ਚੌਬੇ ਜੀ ਡਿਪਟੀ ਕਮਿਸ਼ਨਰ ਸਰੂਰ ਏਡੀਸੀ ਸਹਿਬਾਨ ਐਸਡੀਐਮ ਸਹਿਬਾਨ ਅੱਜ ਸਾਰੇ ਅਸੀਂ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਐਮਰਜੈਂਸੀ ਮੀਟਿੰਗ ਉਹ ਸੰਗਰੂਰ ਦੇ ਕੀਤਾ ਆ ਕਿ ਸੰਗਰੂਰ ਦੇ ਅੰਦਰ ਹੜ੍ਹਾਂ ਦੇ ਕੀ ਹਾਲਾਤ ਨੇਗੇ ਸੰਗਰੂਰ ਦੇ ਅੰਦਰ ਪਾਣੀ ਦਾ ਕੀ ਹਰਾਤ ਨੇ ਉਹਨਾਂ ਨੂੰ ਲੈ ਕੇ ਅਸੀਂ ਕਾਫੀ ਚਰਚਾ ਕੀਤੀ ਆ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਹੁਣੇ-ਹੁਣੇ ਨਵੇਂ-ਨਵੇਂ ਆਏ ਨੇਗੇ ਸੋ ਇਸ ਗੱਲ ਕਰਕੇ ਕਾਫੀ ਜਗ੍ਹਾ ਦੇ ਉੱਤੇ ਇਹ ਖੁਦ ਲਗਾਤਾਰ ਪਿਛਲੇ 24 48 ਘੰਟਿਆਂ ਤੇ ਲਗਾਤਾਰ ਨਿਗਰਾਨੀ ਕਰ ਰਹੇ ਸੀ ਐਸਐਸਪੀ ਸਾਹਿਬ ਲੱਗੇ ਹੋਏ ਸੀ ਸਾਰਾ ਪ੍ਰਸ਼ਾਸਨ ਲੱਗਾ ਹੋਇਆ ਸੀਗਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਉੱਪਰਲੇ ਇਲਾਕੇ 'ਚ ਘੱਗਰ ਜਿਹੜਾ ਹੈਗਾ ਇਸ ਵਾਰ ਘੱਗਰ ਦਾ ਜਿਹੜਾ ਉਹਨਾਂ ਜਿਹਨੂੰ ਕਹਿ ਦਈਏ ਆਪਾਂ ਬਹੁਤ ਤੇਜ਼ੀ ਨਾਲ ਨਹੀਂ ਵਧਿਆ ਸਿਰਫ 744.3 ਦੇ ਉੱਤੇ ਸਵੇਰ ਦੇ 10 ਵਜੇ ਨੋਟ ਕੀਤਾ ਗਿਆ 744.3 ਪੀਸ ਦੇ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ ਸੋ ਡੇਂਜਰ ਲੈਵਲ ਤੋਂ ਥੱਲੇ ਆ ਅ 300 ਹੈ ਜੀ 748 748 ਜਿਹੜਾਗਾ 748 ਪੁਆਇੰਟ ਜਿਹੜੇ ਉਹ ਡੇਂਜਰ ਲੈਵਲ ਨੇ ਡੇਂਜਰ ਲੈਵਲ ਤੋਂ ਥੱਲੇ ਆ ਔਰ ਇਨਫਾਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਪਿਛਲੇ ਪਾਸੋਂ ਜਿਹੜਾ ਗੱਤ ਪਿੱਛੋਂ ਪਾਣੀ ਆ ਰਿਹਾ ਉਹ ਲਗਾਤਾਰ ਡਿਕਲਾਈਨ ਹੁੰਦਾ ਜਾ ਰਿਹਾ ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਪਿਛਲੀ ਸਾਈਡ ਤੋਂ ਤੋਂ ਇਹਦਾ ਮਤਲਬ ਆ ਕਿ ਆਉਣ ਵਾਲੇ ਜਿਹੜੇ 20 ਘੰਟੇ ਨੇ ਉਹਨਾਂ ਚ ਪਾਣੀ ਦਾ ਲੈਵਲ ਜਿਹੜਾ ਉਹ ਹੋਰ ਵੀ ਤੇਜ਼ੀ ਨਾਲ ਥੱਲੇ ਚੜਿਆ ਜਾਊਗਾ ਔਰ ਜਿਹੜੇ ਜਿਹੜੇ ਪਿੰਡਾਂ ਚ ਪ੍ਰੋਬਲਮ ਆਈ ਸੀ ਆयो 100 ਜਹਾ ਹਰਿਆਊਆ ਦਸਕਾ ਦਾ ਸੰਗਤ ਪਰ ਕਾਫੀ ਸਾਰੇ ਪਿੰਡਾਂ ਚਾਈ ਸੀ ਉਥੇ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ ਔਰ ਜਿਹੜਾ ਨੁਕਸਾਨ ਹੋਇਆਗਾ ਉਹਦੀ ਗਰਦਾਬਰੀ ਮਾਨਜੁਗ ਡਿਪਟੀ ਕਮਿਸ਼ਨਰ ਸਾਹਿਬ ਖੁਦ ਕਰ ਰਹੇ ਨੇ ਕਿ ਇਹਨਾਂ ਦੀ ਟੀਮ ਕਰ ਰਹੀ ਹੈ ਜਿੰਨਾ ਵੀ ਨੁਕਸਾਨ ਹੋਇਆਗਾ ਬਿਲਕੁਲ ਉਹ ਅਸੀਂ ਪੈਸੇ ਸਾਰੇ ਲੋਕਾਂ ਦੇ ਦੇਵਾਂਗੇ ਜਿੱਥੇ-ਇਥੇ ਵੜਦਾਗਾ ਔਰ ਇਹਦੇ ਨਾਲ ਦੇ ਨਾਲ ਇਹ ਵੀ ਬੜੀ ਹੈ ਕਿ ਲਗਭਗ 11 ਜਗ੍ਹਾ ਦੇ ਉੱਤੇ ਕਨਾਲ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀਗਾ ਸੌਰੀ 18 ਜਗ੍ਹਾ ਤੇ ਹੋਇਆ ਸੀ ਬ੍ਰੀਚ 18 ਜਗ੍ਹਾ ਤੇ ਬ੍ਰੀਚ ਹੋਇਆ ਸੀਗਾ ਔਰ ਤਿੰਨ ਜਗ੍ਹਾ ਤੇ ਡਰੇਨੇ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀ ਜਿੰਨਾ ਵਿੱਚੋਂ 12 ਬ੍ਰੀਚਸ ਜੜੀਆਂ ਲੱਗੀਆਂ ਉਹ ਪਲੱਗ ਕਰ ਲਏ ਜੰਗਨ ਨੇ ਯਾਨੀ 12 ਜਗ੍ਹਾ ਦੇ ਉੱਤੇ ਪਾਣੀ ਨੂੰ ਕਾਬੂ ਚ ਕਰ ਲਿਆ ਗਿਆ ਥੋੜਾ ਜਗ੍ਹਾ ਤੇ ਬਾਕੀ ਆ ਪਿੱਛੋਂ ਪਾਣੀ ਬੰਦ ਕੀਤਾ ਹੋਇਆਗਾ ਉਹਨਾਂ ਨੂੰ ਪਲੱਗਿੰਗ ਦਾ ਕੰਮ ਜਿਹੜਾ ਉਚਾੜ ਰਿਹਾ ਉਹ ਵੀ ਅੱਜ ਮੈਂ ਸਮਝਦਾ ਅੱਜ ਸਾਰਾ ਕੰਮ 100% ਕੰਪਲੀਟ ਹੋ ਜਾਊਗਾ ਸੋ ਕੋਈ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਜਿਹੜਾ ਜਾਣੀ ਨੁਕਸਾਨ ਨਹੀਂ ਹੋਇਆ ਨਾ ਹੀ ਕਿਸੇ ਨੂੰ ਇੰਜਰੀ ਆਈ ਹੈਗੀ ਬਟ ਲੇਕਿਨ ਜਿਹੜਾ مالی ਨੁਕਸਾਨ ਕਈ ਜਗ੍ਹਾ ਤੇ ਹੋਇਆਗਾ ਕਈ ਘਰਾਂ ਦਾ ਵੀ ਹੋਇਆਗਾ ਕਈ ਜਗ੍ਹਾ ਤੇ ਫਸਲਾਂ ਦਾ ਵੀ ਹੋਇਆਗਾ ਜਾਂ ਸਰਕਾਰੀ ਇਮਾਰਤਾਂ ਦਾ ਵੀ ਹੋਇਆਗਾ ਉਹਨਾਂ ਦਾ ਸਰਵੇ ਕਰਨ ਲਈ ਡਿਊਟੀ ਲਾਈ ਹੈਗੀ ਇਸ ਤੋਂ ਬਿਨਾ ਹਦਾਇਤਾਂ ਜਿਹੜੀਆਂ ਨੇ ਉਹ ਸੀਐਮਓ ਸਾਹਿਬ ਨੂੰ ਹਦਾਇਤਾਂ ਮੈਡੀਕਲ ਡਿਪਾਰਟਮੈਂਟ ਨੂੰ ਜਾਰੀ ਕੀਤੀਆਂ ਨੇਗੀਆਂ ਕਿ ਜਿਹੜਾ ਪਾਣੀ ਦੇ ਨਾਲ ਜਦੋਂ ਪਾਣੀ ਆਇਆ ਇਹਦਾ ਪਾਣੀ ਤੋਂ ਕੁਝ ਡਿਜ਼ੀਜ਼ ਪੈਦਾ ਹੁੰਦੀਆਂ ਲੱਗੀਆਂ ਕੁਝ ਬਿਮਾਰੀਆਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇਗੀਆਂ ਉਹਨਾਂ ਵਪਾਰੀਆਂ ਬਿਮਾਰੀਆਂ ਦੀ ਰੋਕਥਾਮ ਦੇ ਲਈ ਪਹਿਲਾਂ ਤੋਂ ਹੀ ਉਹ ਟੀਮਾਂ ਭੇਜਿਆ ਜਾਣ ਅੱਜ ਇਨਸ਼ੋਰ ਕੀਤਾ ਡੀ7 ਨੇ ਉਹ ਸਾਰੀਆਂ ਟੀਮਾਂ ਜਾਣਗੇ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਸੀ ਜਿਹੜੇ ਘਰਾਂ 'ਚ ਪਾਣੀ ਵੜ ਗਿਆ ਸੀ ਜਾਂ ਜਿਨ੍ਹਾਂ ਲੋਕਾਂ ਨੂੰ ਪੈਰਾਂ ਨੂੰ ਪਾਣੀ ਜਾਂ ਬਾਡੀ ਨੂੰ ਪਾਣੀ ਟੱਚ ਕਰ ਗਿਆ ਸੀਗਾ ਉਹਨਾਂ ਸਾਰਿਆਂ ਜਾ ਕੇ ਉੱਥੇ ਉਹਨਾਂ ਨੂੰ ਚੈੱਕ ਅਪ ਹੋਊਗਾ ਔਰ ਜੇ ਕਿਤੇ ਸੁਭਾਵਨਾ ਹੋਈ ਤਾਂ ਇਮੀਡੀਏਟਲੀ ਇਹਦਾ ਟ੍ਰੀਟਮੈਂਟ ਕੀਤਾ ਜਾਊਗਾ ਬਿਮਾਰੀ ਨਾ ਬਿਮਾਰੀ ਐ ਸਾਹਮਣੇ ਆਈ ਹੈ ਜਿਹੜੀ ਪਾਣੀ 'ਚ ਡੁੱਬੀ ਹੈ ਜੀ ਐਗਰੀਕਲਚਰ ਦੀ ਜੀ ਹਜੇ ਤੱਕ ਸਰਵੇ ਕੰਪਲੀਟ ਸਰਵੇ ਨਹੀਂ ਆਇਆ ਸਾਹਮਣੇ ਕਿਉਂਕਿ ਹਜੇ ਤਾਂ ਕਾਫੀ ਸਾਰੀ ਡੁੱਬੀ ਹੋਈ ਹੈ ਕਾਫ ਸਾਹ ਕਿਉਂਕਿ ਵਿੱਚ ਬੜਿਆਂ ਨੇ ਜਾ ਸਕਦਾ ਹੈ ਹਜੇ ਮਾਪਿਆਂ ਨਹੀਂ ਜਾ ਸਕਦਾ ਹੈਗਾ ਸੋ ਇੱਕ ਜਾਂ ਦੋ ਦਿਨਾਂ ਤੱਕ ਕੰਪਲੀਟ ਸਿਚੁਏਸ਼ਨ ਜਿਹੜੀ ਆ ਸਾਹਮਣੇ ਆਊਗੀ ਬਿਮਾਰੀਆਂ ਕਿੰਨੇ ਪਰਿਵਾਰ ਪੀੜ ਤੋਂ ਹੋਏ ਸੀ ਟੈਂਡਰ ਨਹੀਂ ਹੋਏ ਸੀ ਸਾਹਸ ਤੋਂ ਭਾਈ ਨੂੰ ਲੈ ਕੇ ਪਰਿਵਾਰ ਕਿੰਨੇ ਪੀੜ ਤੋਂ ਹੋਏ ਬਗਾਨੀਆਂ ਦੇ ਨਾਲ ਫਲੱਡ ਦੇ ਨਾਲ ਤਿੰਨ ਚਾਰ ਪਿੰਡਾਂ ਚ ਜ਼ਿਆਦਾ ਪ੍ਰਭਾਵਿਤ ਹੋਏ ਨੇਗੇ ਪਰ ਲੇਕਿਨ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਦਿਆ ਉਹਨਾਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਗਏ ਸੀਗੇ ਤੁਸੀਂ ਐਸੀ ਗੱਲ ਕਰਕੇ ਕੋਈ ਜੜਾ ਜਾਨੀ ਨਿਸਾਨ ਨਹੀਂ ਜੀ ਮਾਸ਼ਾਅੱਲ ਦੇਨ ਸਿੰਘ ਸਾਹਿਬ ਦੇ ਪ੍ਰੋਗਰਾਮ ਰੀਆ ਫਾਂਡਾਂ ਦਾ ਹੈ ਸਰ ਸਿੰਘ ਸਾਹਿਬ ਦੇ ਪਿੰਡ ਸਦੋਲ ਦੇ ਵਿੱਚ ਅੱਜ ਇੱਕ ਸਵੇਰ ਦੀ ਵੀਡੀਓ ਵਾਇਰਲ ਹੋ ਰਹੀ ਹੈ ਉੱਥੇ ਪ੍ਰਸ਼ਾਸਨ ਤੇ ਲੋਕ ਨੇ ਜਿਹੜੇ ਝੜਪੜੇ ਨੇ ਆਪਸ ਵਿੱਚ ਪਾਣੀ ਕੱਢਣ ਨੂੰ ਲੈ ਕੇ ਕੋਈ ਪਰੇਸ਼ਾਨੀ ਹੋ ਰਹੀ ਦੀ ਹੈ ਉੱਥੇ ਇਹ ਸੀਗਾ ਕਿ ਇੱਕ ਸੜਕ ਜਿਹੜੀ ਉਹ ਸੜਕ ਤੋੜ ਦਿੱਤੀ ਜਾਵੇ ਸੋ ਪਾਣੀ ਦਾ ਬਹਾਅ ਜੇ ਉਹ ਸੜਕ ਕੁਝ ਬੰਦੇ ਕਹਿੰਦੇ ਸੀ ਇਹ ਸੜਕ ਤੋੜ ਦਿੱਤੀ ਜਾਵੇ ਕੁਝ ਬੰਦੇ ਕਹਿੰਦੇ ਸੀ ਸੜਕ ਦਾਾ ਤੋੜੀ ਜਾਵੇ ਕੁਝ ਅਗਲੇ ਪਿੰਡ ਜਿਹੜਾ ਬੰਨ ਲਾਇਆ ਗਿਆ ਸੀਗਾ ਸੋ ਡਿਪਟੀ ਕਮਿਸ਼ਨਰ ਸਾਹਿਬ ਖੁਦ ਤੇ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਨੇ ਰਾਬਤਾ ਕਾਇਮ ਕੀਤਾ ਕਿ ਉਹਦਾ ਹੱਲ ਅਸੀਂ ਕੱਢ ਲਵਾਂਗੇ ਕਿਉਂਕਿ ਇਹ ਨਾ ਹੋਵੇ ਕਿ ਮੈਂ ਇੱਕ ਨੂੰ ਬਚਾਉਂਦਾ ਦੂਜੇ ਨੂੰ ਮਾਰਦੀ ਉਹਦੇ ਲਈ ਅਸੀਂ ਸਮੂਥ ਪ੍ਰਬੰਧ ਕਰ ਰਹੇ ਹਾਂਗੇ ਸੋ ਕਈ ਵਾਰ ਪੈਨਿਕ ਚ ਹੋ ਜਾਂਦਾ ਹੈਗਾ ਸੋ ਉਹਨਾਂ ਦੇ ਨਾਲ ਰਾਬਤਾ ਕਾਇਮਾਂਗਾ ਸਰਪੰਚ ਸਾਹਿਬ ਨਾਲ ਮੈਂ ਹੁਣੇ ਗੱਲ ਕਰਕੇ ਆਟਿਆਂਗਾ ਸਥਿਤੀ ਕਾਬੂ ਚਾਗੀ ਪਾਣੀ ਜਿਹੜਾ ਉਹਦਾ ਲੈਵਲ ਵੀ ਜਿਹੜਾ ਹੈਗਾ ਆਈ ਥਿੰਕ ਇੱਕ ਫੁੱਟ ਤੋਂ نیچے ਜਿਹੜਾ ਥੱਲੇ ਹੋ ਗਿਆ ਲਗਾਤਾਰ ਪਾਣੀ ਜਿਹੜਾ ਥੱਲੇ ਨੂੰ ਹੋ ਰਿਹਾ ਹੈਗਾ ਕਿਉਂਕਿ ਬਾਰਸ਼ਾਂ ਬੰਦ ਹੋ ਚੁੱਕੀ ਹੈ ਡਰੇਨਾਂ ਦੇ ਸਬੰਧ ਤੋਂ ਟੈਂਟਰ ਹੋਇਆ ਸੀ ਜੀ ਮਾਨ ਸਾਹਿਬ ਪਹਿਲਾਂ ਤੋਂ ਕਿਹਾ ਸੀ ਤਾਂ ਬਾਅਦ ਵਿੱਚ ਆਪਾਂ ਮੌਕੇ ਤੇ ਆ ਕੇ ਪ੍ਰਸ਼ਾਸਨ ਵੱਲੋਂ ਉਹ ਕੰਮ ਕੀ ਹੈ ਹਾਂ ਦੇਖੋ ਬਿਲਕੁਲ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਜਿਹੜੀ ਆ ਸਮੇਂ ਰਹਿੰਦੇ ਮੁਕੰਮਲ ਕੀਤੀ ਆ ਪਰ ਲੇਕਿਨ ਜੇ ਬਾਰਸ਼ ਤੇਜ਼ ਆ ਜਾਵੇ ਬਾਰਸ਼ ਜ਼ਿਆਦਾ ਆ ਜਾਵੇ ਕਿਉਂਕਿ ਬਾਰਸ਼ ਕੇ ਲਈ ਪੰਜਾਬ ਦੀ ਨਹੀਂ ਹੈਗੀ ਇਹ ਜ਼ਿਆਦਾ ਹਿਮਾਚਲ ਦੀ ਆ ਜੰਮੂ ਕਸ਼ਮੀਰ ਦੀ ਆ ਉਦੋਂ ਉਥੋਂ ਪਾਣੀ ਜਦੋਂ ਜ਼ਿਆਦਾ ਆਇਆਗਾ ਉਹ ਪਾਣੀ ਦੇ ਕਾਰਨ ਜਿਹੜੇ ਫਲੱਡ ਦੀ ਸਿਚੁਏਸ਼ਨ ਬਣੀ ਹੈਗੀ ਆਦਰਵਾਈਜ਼ ਜਿਹੜਾ ਹੈਗਾ ਨਾਰਮਲ ਕੋਰਸ ਦੇ ਵਿੱਚ ਦਮ ਹੀ ਪੈਣਾ ਸੀ ਉਹਦੇ ਪ੍ਰਬੰਧ ਮੁਕੰਮਲ ਨੇ ਜਦੋਂ ਉਹਨੇ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਉੱਥੋਂ ਤਾਂ ਕਿਹਾ ਨਹੀਂ ਜਾ ਸਕਦਾ ਕਿ ਤੁਸੀਂ ਇੰਨਾ ਕੁ ਪਾਣੀ ਪਾਓ ਇੰਨਾ ਪਾਓ ਤਾਂ ਹੁਣ ਉਹਨਾਂ ਦੀ ਕੁਦਰਤ ਦਾ ਨਿਜ਼ਮਾ ਜਿਹੜਾ ਉਸ ਹੱਬ ਨਾਲ ਹੋਣਾਗਾ ਪਰ ਫਿਰ ਵੀ ਮੈਂ ਬੜੇ ਯਕੀਨ ਨਾਲ ਕਹਿਣਾਗਾ ਕਿ ਸੰਗਰੂਰ ਜਿਹੜਾ ਉਹ ਬਿਲਕੁਲ ਸੇਫ ਆ ਬਿਲਕੁਲ ਜਿਹੜੇ ਪ੍ਰਬੰਧ ਮੁਕੰਮਲ ਲਏਗੇ ਪੂਰੀਆ ਟੀਮਾਂ ਵੀ ਤਾਇਨਾਤ ਤਾਇਨਾਤ ਨੇ ਕੀ ਕਿਸੇ ਵੀ ਕਿਸਮ ਦਾ ਅਮਰਜੈਂਸੀ ਹੋਊਗੀ ਉਹਦੇ ਨਾਲ ਚੰਗੇ ਤਰੀਕੇ ਨਾਲ ਜੱਥਲਾਵਾ ਜੀ ਪੰਜਾਬ ਦੇ ਵਿੱਚ ਡਰੇਨੇਜ ਸਫਾਈ ਦਾ ਕੋਈ ਟੈਂਡਰ ਨਹੀਂ ਸੀ ਹੋਇਆ ਜਿਹੜਾ ਜਿਹਦੇ ਕਰਕੇ ਇਹਦਾ ਨੁਕਸਾਨ ਬਹੁਤ ਦੇਖਣ ਨੂੰ ਮਿਲੀਆਂ ਨੇ ਮੈਂ ਦੱਸਦਾ 3 ਕਰੋੜ 73 ਲੱਖ ਰੁਪਈਆ ਜਿਹੜਾ ਉਹਦੇ ਟੈਂਡਰ ਹੋਏ ਸੀਗੇ ਕੰਮ ਮੁਕੰਮਲ ਹੋਏ ਸੀ ਬੂਟੀ ਜਿਹੜੀ ਆ ਬੜੀ ਤੇਜ਼ੀ ਨਾਲ ਪੈਦਾ ਹੋ ਜਾਂਦੀ ਹੈਗੀ ਜੂਨ ਤੱਕ ਉਹ ਕੰਮ ਮੁਕੰਮਲ ਹੋ ਚੁੱਕੇ ਸੀਗੇ ਇਹ ਬੂਟੀ ਪਿੱਛੋਂ ਕੀ ਹੁੰਦਾ ਜਦੋਂ ਤੇਜ਼ੀ ਨਾਲ ਪਾਣੀ ਆਇਆ ਪਿੱਛੋਂ ਕਿਤੇ ਥੋੜੀ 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 ਇਕੱਠੀ ਹੁੰਦੀ ਆ ਕੇ ਜਿੱਥੇ ਜ਼ਿਆਦਾ ਪ੍ਰੈਸ਼ਰ ਬਣਦਾਗਾ ਉੱਥੇ ਆ ਕੇ ਉਹ ਬੁੱਟੀ ਜਿਹੜੀ ਫਸ ਜਾਂਦੀ ਆ ਪਰ ਲੇਕਿਨ ਟੀਮਾਂ ਲੱਗੀਆਂ ਨੇ ਜੀ ਸੀ ਬੀ ਮਸ਼ੀਨਾਂ ਲੱਗੀਆਂ ਨੇ ਲਗਾਤਾਰ ਬੁੱਟੀ ਜਿਹੜੇ ਕੱਢੇ ਜਾ ਰਿਹਾ ਪਾਣੀ ਜਿਹੜਾ ਫਰਦਰ ਫਲੋ ਹੋ ਰਿਹਾ ਜਿਵੇਂ ਸਾਹਿਬ ਜਿਹੜੀ ਹੈ ਜੀ ਜ਼ਿਆਦਾਤਰ ਸਿਵਰੇਜ ਦੇ ਵਿੱਚ ਦੀ ਜਾਂਦੀ ਹੈ ਜੀ ਲੇਕਿਨ ਸਰ ਸ਼ਹਿਰਾਂ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ ਜ਼ਿਆਦਾਤਰ ਸਰ ਸੀਵਰੇਜ ਨਾਲੇ ਵਿੱਚ ਦੀ ਜਾਂਦੀ ਹੈ ਲੇਕਿਨ ਸਰ 26 ਦਿਨਾਂ ਤੋਂ ਸੀਵਰੇਜ ਕਰਮਚਾਰੀ ਹੜਤਾਲ ਤੇ ਸੀਵਰੇ ਸਾਰੇ ਬਲੌਕ ਹੋ ਚੁੱਕੇ ਆ ਕੁੜਾ ਹਰ ਵਾਰੀ ਹਰ ਵਾਰਾ ਕੋਈ ਕੋਸ਼ਿਸ਼ ਕੀਤਾ ਜਾ ਰਿਹਾ ਹੈ ਬਿਲਕੁਲ ਉਹਨਾਂ ਨੇ ਮੀਟੀਆਂ ਲਗਾਤਾਰ ਹੋਈਆਂ ਉਹਨਾਂ ਨੂੰ ਕਿਹਾ ਐਮਰਜੈਂਸੀ ਸੇਵਾਵਾਂ ਮਾਂ ਬਹਾਲ ਕੀਤੀਆਂ ਉਹਨਾਂ ਨੇ ਕਿ ਕੋਈ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਨਹੀਂ ਠੀਕ ਹੈ ਸਗਰੂ ਵਿੱਚ ਮੈਂ ਖੁਦਾਂ ਕੇ ਆਇਆਗਾ ਪਾਣੀ ਦੀ ਕੋਈ ਸਮੱਸਿਆ ਹੈ ਇਹ ਸਗਰੂ ਜਿਹਦੇ ਮੀਂਹ ਪਏ ਸਾਰਾ ਡੁੱਬਿਆ ਹੈ ਇਹ ਸਗਰੂ ਦੇਖੋ ਜਦੋਂ ਮੀਂਹ ਪੈਂਦਾ ਨਾ ਜੀ ਜਦੋਂ ਮੀਂਹ ਪੈਂਦਾਗਾ ਮੀਂਹ ਪੈਣ ਤੋਂ ਬਾਅਦ 24 ਘੰਟਿਆਂ ਚ ਇਹ ਨਹੀਂ ਹੈਗਾ ਕਿ ਪਾਣੀ ਹੋ ਜੂ ਤਾਂ ਸਮਾਂ ਲੱਗਦਾ ਇਹ ਤੁਸੀਂ ਯੂਐਸਏ ਵਿੱਚ ਚਲੇ ਜਾਓਗੇ ਇੰਗਲੈਂਡ ਵਿੱਚ ਚਲੇ ਜਾਓਗੇ ਜੇ ਤਾਂ ਬਾਰਸ਼ ਦਾ ਲੈਵਲ ਆ ਜਾਂਦਾਗਾ ਉਹਦੇ ਲਈ ਵੀ 4 ਮੇਰੀ ਗੱਲ ਸੁਣੋ ਜਦੋਂ بارش ਹੁੰਦੀ ਆ ਤਾਂ ਉੱਥੇ ਉਹਦਾ ਵੀ ਪਾਣੀ ਨਿਕਲਣ ਨੂੰ ਟਾਈਮ ਲੱਗਦਾਗਾ ਸੋ ਉਹਨਾਂ ਕੋ ਟਾਈਮ ਤਾਂ ਜ਼ਰੂਰ ਲੱਗਦਾਗਾ ਜਿੰਨਾ ਚਾਹੀਦਾਗਾ ਜੇ 24 ਘੰਟੇ ਨਹੀਂ ਪਈ ਜਦੋਂ 24 ਘੰਟੇ ਨਹੀਂ ਪਈ ਜਾਂਦਾਗਾ ਤੁਸੀਂ ਹਾਸੀ ਵਿਆਹ ਚ ਗੱਲਾਂ ਨਾ ਕਰੋ ਯਾਰ ਆਪਾਂ ਹਾਸੀ ਵਿਆਹ ਚ ਨਹੀਂ ਗੱਲ ਕਰਦੇ ਹਾਂ ਕੀ ਬੜਾ ਸੀਰੀਅਸ ਬਾਤ ਪਲੀਜ਼ ਬੜਾ ਸੀਰੀਅਸ ਇਸ਼ੂ ਹੈਗਾ ਸੋ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਆ ਉਹ ਡੀਸੀ ਸਾਹਿਬ ਬਿਲਕੁਲ ਇਹਨਾਂ ਨੇ ਹਜੇ ਦੋ ਦਿਨ ਹੋਏ ਨੇ ਜੁਆਇਨ ਕੀਤਾਗਾ ਤੁਰੰਤ ਕਾਰਵਾਈ ਦੇ ਆਦੇਸ਼ ਦਿੱਤੇ ਨੇ ਕਿ ਜਿੱਥੇ ਵੀ ਕਿਤੇ ਆ ਗਈ ਚਾਹ ਕਿਤੇ ਹੜਤਾਲ ਕਰਕੇ ਆ ਗਈ ਜਾਂ ਹੋਰ ਆ ਗਈ ਉਹਨੂੰ ਤੁਰੰਤ ਰੇਠੋ ਕੋਈ ਆਪਾਂ ਸਾਰੇ ਨਾਗਰਿਕਾਂ ਦੀ ਸੁਰੱਖਿਆ ਹੈ ਉਹ ਪਿਛੇ ਡਰੇਨੈਕਸ ਨੂੰ ਮੈਂ ਫੋਨ ਕੀਤਾ ਕਿ ਉਹ ਕਹਿੰਦੇ ਇੱਕ ਹੰਡੜੀ ਹੈ ਫੰਡ ਹੈ ਉਹ ਥੋੜੀ ਜਿਹੀ ਬੇਲਬੂਟੀ ਜੀ ਕੱਢ ਕੇ ਜੀ ਉਹ ਫੇਰ ਉਹ ਦੁੱਗਣੀ ਬੇਲਬੂਟੀ ਹੁੰਦੀ ਉਹ ਅਸਲ ਵਿੱਚ ਮੈਂ ਉਹੀ ਤੁਹਾਨੂੰ ਆਨਸਰ ਦੇ ਰਿਹਾਗਾ ਕਿ ਬੇਲਬੂਟੀ ਹੋਈ ਨਹੀਂ ਹੈਗੀ ਉਹ ਪਿੱਛੋਂ ਜਿ ਥੋੜੀ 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 ਕਿਤੇ ਥੋੜੀ ਰਹਿ ਗਈ ਕਿਤੇ ਪੈਦਾ ਹੋ ਗਈ ਜਾਂ ਕੱਢਣ ਵੇਲੇ ਕਿਸੇ ਨੇ ਕੱਢ ਕੇ ਸਾਈਡ ਤੇ ਰੱਖੀ ਅਗਲੇ ਚੱਕ ਕੇ ਬਿਛੜਤੀ ਉਹ ਦੁਬਾਰਾ ਇਕੱਠੀ ਹੋ ਜਾਂਦੀ ਆ ਉਹਨੂੰ ਪ੍ਰੋਬਲਮ ਇਸ ਦਾ ਪ੍ਰੋਬਲਮ ਪੀਣ ਡਿਪਾਰਟਮੈਂਟ ਪਲੱਸ ਨੈਰੀ ਮਹਿਕਮਾ ਆਪ ਵੀ ਨਹੀਂ ਕਰਾਂਗੇ ਕਮੇਟੀ ਕਰਦਾ ਕਨਫਾਈਨਮੈਂਟ ਦਾ ਬਿਲਕੁਲ ਬਿਲਕੁਲ ਦੇਖੋ ਮੇਰੀ ਗੱਲ ਬਿਲਕੁਲ ਮੇਰੀ ਗੱਲ ਸੁਣੋ